ਹੁਣ ਗੱਲ ਕਰਾਂਗੇ E T T ਉਨਾਹਠ ਚੁਰਾਨਵੇਂ ਜਿਹੜੀ ਭਰਤੀ ਆਈ ਸੀ, ਉਸ ਲਈ ਕਾਫੀ ਵਧੀਆ ਤੁਹਾਡੇ ਵਾਸਤੇ ਇਹ ਗੱਲ ਹੈਗੀ ਆ। ਅ, ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜਾ ਉਨਾਹਠ ਚੁਰਾਨਵੇਂ ਭਰਤੀ ਦਾ ਪੇਪਰ ਸੀ, ਉਹ ਕੈਂਸਲ ਹੋ ਗਿਆ, ਪਰ ਤੁਸੀਂ ਉਹਦੀ ਬਿਲਕੁਲ ਫ੍ਰੀ, ਇੱਕ ਵੀ ਪੈਸਾ ਦਿੱਤੇ ਬਿਨਾਂ ਦੁਬਾਰਾ ਤੋਂ ਤਿਆਰੀ ਕਿਵੇਂ ਕਰ ਸਕਦੇ ਹੋ? ਤੁਸੀਂ ਜਿਹੜਾ ਸੌ ਨੰਬਰਾਂ ਦਾ ਪੇਪਰ ਜਿਹੜਾ ਦੁਬਾਰਾ ਤੁਹਾਡਾ ਹੋਊਗਾ, ਸਿਲੇਬਸ ਪਹਿਲਾਂ ਵਾਲਾ ਰੱਦ ਹੋ ਗਿਆ, ਨਵੇਂ ਸਿਲੇਬਸ ਦੇ ਅਨੁਸਾਰ ਤੁਸੀਂ ਤਿਆਰੀ ਕਰਨੀ ਕਿਵੇਂ ਕਰਨੀ ਹੈ, ਤਾਂ ਬਿਲਕੁਲ ਫ੍ਰੀ ਦੇ ਵਿੱਚ ਉਹ ਤੁਹਾਨੂੰ ਸਾਰੀ ਦੱਸੂਗਾ। ਬਸ ਇੱਕ ਦੋ ਸੈਕਿੰਡ ਵੀਡੀਓ ਨੂੰ ਧਿਆਨ ਨਾਲ ਸੁਣ ਲਓ। ਤੁਸੀਂ ਆਹ ਦੇਖ ਸਕਦੇ ਹੋ, ਜਿਹੜਾ ਜਦੋਂ ਆਪਾਂ ਪਹਿਲਾਂ ਤਿਆਰੀ ਕਰਾਈ ਸੀ, ਆਪਾਂ ਤੁਹਾਨੂੰ ਉਦੋਂ ਪੇਡ ਕੋਰਸ ਰਾਹੀਂ ਤਿਆਰੀ ਕਰਾਈ ਸੀ। ਜਿਹੜਾ ਪੇਪਰ ਤੁਹਾਡਾ ਸੌ ਨੰਬਰਾਂ ਦਾ ਸੀ, ਡਾਇਰੈਕਟ ਆਪਣੇ ਕਰਵਾਏ ਹੋਏ ਚੋਂ ਸੌ ਦੇ ਵਿੱਚੋਂ ਅੱਸੀ ਕੁਐਸਚਨ ਆਏ ਸੀ। ਤੁਸੀਂ ਆਹ ਵੀਡੀਓ ਦੇਖ ਸਕਦੇ ਹੋ, ਛੱਤੀ ਮਿੰਟਾਂ ਦੀ ਵੀਡੀਓ ਪਈ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਆਨਸਰ ਕੀ ਆਉਣ ਤੋਂ ਪਹਿਲਾਂ ਸਾਰੇ ਸਬੂਤ ਪੇਸ਼ ਕੀਤੇ ਸੀ ਕਿ ਆਪਣੇ ਕਰਵਾਏ ਚੋਂ ਕਿੱਥੋਂ ਕਿੱਥੋਂ ਕਿਹੜਾ ਕੁਐਸਚਨ ਆਇਆ। ਬਿਲਕੁਲ ਡਾਇਰੈਕਟ ਅੱਸੀ ਕੁਐਸਚਨ ਸੌ ਦੇ ਵਿੱਚੋਂ ਆਏ ਸੀ, ਪਰ ਨੰਬਰ ਤਾਂ ਸੌ ਦੇ ਵਿੱਚੋਂ ਪੰਜਾਹ ਹੀ ਲੈਣੇ ਸੀ, ਅੱਸੀ ਕੁਐਸਚਨ ਆਏ ਸੀ। ਇਹ ਚੀਜ਼ ਤੁਸੀਂ ਵੀਡੀਓ ਦਾ ਇਸ ਵੀਡੀਓ ਦਾ ਲਿੰਕ ਤੁਸੀਂ ਇਸ ਡਿਸਕ੍ਰਿਪਸ਼ਨ 'ਚ ਦੇਖ ਸਕਦੇ ਹੋ। ਪਰ ਹੁਣ ਤੁਸੀਂ ਫ੍ਰੀ ਤਿਆਰੀ ਕਿਵੇਂ ਕਰਨੀ ਆ? ਫ੍ਰੀ ਤਿਆਰੀ ਕਰਨ ਵਾਸਤੇ ਤੁਸੀਂ ਆਹ ਚੱਕੋ, ਤੁਹਾਡੇ ਵਾਸਤੇ ਪਲੇਲਿਸਟਾਂ ਤਿਆਰ ਹੋ ਗਈਆਂ। ਆਪਣੇ YouTube channel ਤੇ ਜਾਓ, YouTube channel ਤੇ ਜਾ ਕੇ ਤੁਸੀਂ ਸਰਚ ਮਾਰੋ M S W study, M S W study ਆਪਣਾ ਇਹ ਚੈਨਲ ਸਰਚ ਮਾਰੋ। ਸਰਚ ਮਾਰੋਗੇ ਚੈਨਲ ਨੂੰ ਤਾਂ ਤੁਹਾਨੂੰ ਉੱਥੇ ਪਲੇਲਿਸਟ ਦੀ ਇੱਕ ਆਪਸ਼ਨ ਮਿਲੂਗੀ, ਆਹ ਵਾਲੀ, ਇਹ 'ਤੇ ਕਲਿੱਕ ਕਰ ਦਿਓ। ਇਸ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦੀ ਪਲੇਲਿਸਟ ਮਿਲ ਜਾਊਗੀ, ਆਹ ਵਾਲੀ ਪਹਿਲੀ ਪਲੇਲਿਸਟ, ਠੀਕ ਹੈ। ਇਸ ਪਲੇਲਿਸਟ ਤੇ ਤੁਸੀਂ ਕਲਿੱਕ ਕਰ ਦੋਗੇ। ਕਲਿੱਕ ਕਰਨ ਤੋਂ ਬਾਅਦ ਤੁਸੀਂ ਅੱਗੇ ਜਾਓਗੇ, ਇਸ ਤਰ੍ਹਾਂ ਤੁਹਾਨੂੰ ਕਲਾਸਾਂ ਸ਼ੋ ਹੋਣਗੀਆਂ। ਆਪਣੀਆਂ ਤਿੰਨ ਕਲਾਸਾਂ ਬਣ ਚੁੱਕੀਆਂ, ਬਿਲਕੁਲ ਫ੍ਰੀ ਕਲਾਸਾਂ। ਪਹਿਲੀ ਕਲਾਸ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਦੂਜੀ ਕਲਾਸ ਡੇਲੀ ਹਰ ਰੋਜ਼ ਪੰਜ ਵਜੇ ਲਾਈਵ ਕਲਾਸਾਂ ਜਿਹੜੀਆਂ ਆਪਣੀਆਂ ਸਟਾਰਟ ਹੋ ਚੁੱਕੀਆਂ, ਇਹਨਾਂ ਕਲਾਸਾਂ ਨੂੰ ਡੇਲੀ ਫਾਲੋ ਕਰੋ। ਇਹਨਾਂ ਇਹ ਪਲੇਲਿਸਟ ਦਾ ਲਿੰਕ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਹੈਗਾ, ਤੁਹਾਨੂੰ ਮਿਲ ਜਾਏਗਾ, ਠੀਕ ਹੈ। ਚੈਨਲ ਤੇ ਜਾ ਕੇ ਤੁਸੀਂ ਆਪ ਵੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀ ਮੈਂ ਤੁਹਾਨੂੰ ਆਲਰੇਡੀ ਇਸ ਵੀਡੀਓ ਬਾਰੇ ਗੱਲ ਕੀਤੀ ਹੈ, ਇਹ ਵੀਡੀਓ ਜ਼ਰੂਰ ਦੇਖੋ ਕਿ ਤੁਸੀਂ M S W ਨਾਲ ਜੁੜ ਕੇ ਕਿਉਂ ਪੜ੍ਹਨਾ ਹੈ। ਇਹ ਵੀਡੀਓ ਨੂੰ ਦੇਖੋ ਤੇ ਤੁਹਾਨੂੰ ਆਪਣੇ ਆਪ ਦਿਲ ਕਰੇਗਾ ਕਿ ਅਸੀਂ ਇਹ ਨਵੀਆਂ ਜਿਹੜੀਆਂ ਫ੍ਰੀ ਵਾਲੀਆਂ ਪਲੇਲਿਸਟਾਂ ਨੇ, ਨਵੇਂ ਸਿਲੇਬਸ ਦੇ ਅਨੁਸਾਰ ਅਸੀਂ ਫੋਲੋ ਕਰਾਂਗੇ। ਸੋ ਧੰਨਵਾਦ। ਜਾਣਕਾਰੀ ਵਧੀਆ ਲੱਗੀ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ, ਹਰ ਇੱਕ ਪੰਜਾਬ ਦੇ ਪੇਪਰ ਦੀ ਤਿਆਰੀ ਲਈ, ਇਨਫੋਰਮੇਸ਼ਨ ਦੇ ਲਈ।